ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ, ਤਿਕੋਣਮਿਤੀ ਦੇ ਕੁਝ ਉਪਯੋਗ, ਅਭਿਆਸ ਨੰਬਰ ਨੌਂ ਪੁਆਇੰਟ ਇੱਕ, ਨੌਂ ਪੁਆਇੰਟ ਇੱਕ ਤੇ ਇਸ ਦੇ ਆਖਰੀ ਦੋ ਸਵਾਲ ਪੰਦਰਵਾਂ ਅਤੇ ਸੋਲ੍ਹਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਜ਼ਰੂਰ ਅਭਿਆਸ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਇਸੀ ਚੈਨਲ ਦੇ ਉੱਤੇ ਜੇ ਤੁਸੀਂ ਜਾਓਗੇ, ਪਲੇਲਿਸਟ ਤੇ ਟੈਪ ਕਰੋਗੇ ਤੇ ਤੁਹਾਨੂੰ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਮਿਲਣਗੀਆਂ। ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth ਸਾਇੰਸ, ਇੱਕ ਹੈਗੀ ਹੈ tenth English M C V, ਇੱਕ ਹੈਗੀ ਹੈ tenth English literature, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. ਸੋ ਦੇਖੀਏ ਬੱਚਿਓ ਹੁਣ ਅਗਲਾ ਸਵਾਲ, ਪੰਦਰਵਾਂ ਸਵਾਲ। ਬੱਚਿਓ, ਮੈਂ ਤੁਹਾਡੀ ਜਾਣਕਾਰੀ ਲਈ ਇਹਨੂੰ ਮੈਂ ਦੋ ਵਿਧੀਆਂ ਨਾਲ ਕਰਾਂਗਾ। ਉਹ ਮੈਂ ਦੱਸਾਂਗਾ ਵੀ ਮੈਂ ਦੋ ਵਿਧੀਆਂ ਨਾਲ ਕਿਉਂ ਕਰ ਰਿਹਾ, ਤਾਂ ਕਿ ਤੁਸੀਂ ਕਿਸੇ ਇੱਕੋ ਲੀਕ ਤੇ ਨਾ ਤੁਰੋ ਵੀ ਮੈਂ ਕੋਟ ਹੀ ਲੈਣਾ ਬਾਰ-ਬਾਰ। ਤੁਸੀਂ ਜਿਹੜੇ ਸਵਾਲ ਮੈਂ ਕੋਟ ਲੈ ਕੇ ਕਰ ਰਿਹਾ ਜਾਂ ਸਾਈਨ ਲੈ ਕੇ ਕਰ ਰਿਹਾ, ਤੁਸੀਂ ਕੋਸੀਕੈਂਟ ਵੀ ਲੈ ਸਕਦੇ ਹੋ ਸਾਈਨ ਦੀ ਜਗ੍ਹਾ, ਜਾਂ ਟੈਨ ਦੀ ਜਗ੍ਹਾ ਕੋਟ ਲੈ ਸਕਦੇ ਹੋ, ਕੋਟ ਦੀ ਜਗ੍ਹਾ ਟੈਨ ਵੀ ਲੈ ਸਕਦੇ ਹੋ। ਉਸੇ ਤੇ ਦੇਖਾਂਗੇ ਕਿ ਜਦੋਂ ਇਹ ਸਵਾਲ ਜਿਹੜੇ ਕਰਾਂਗੇ ਦੋ ਵਿਧੀਆਂ ਨਾਲ, ਤੁਹਾਨੂੰ ਇਸ ਗੱਲ ਸਮਝ ਆ ਜਾਏਗੀ। ਕਹਿੰਦੇ ਇੱਕ ਸਿੱਧਾ ਰਾਜਮਾਰਗ ਇੱਕ ਮੀਨਾਰ ਦੇ ਆਧਾਰ ਤੱਕ ਜਾਂਦਾ ਹੈ। ਮੀਨਾਰ ਦੇ ਸਿਖਰ ਤੇ ਖੜਾ ਇੱਕ ਆਦਮੀ ਇੱਕ ਕਾਰ ਨੂੰ ਤੀਹ ਮੀਟਰ ਦੇ ਤੀਹ ਡਿਗਰੀ ਦੇ ਨਿਵਾਣ ਕੋਣ ਤੇ ਦੇਖਦਾ ਹੈ, ਜੋ ਮੀਨਾਰ ਦੇ ਆਧਾਰ ਵੱਲ ਇੱਕ ਸਮਾਨ ਚਾਲ ਨਾਲ ਆ ਰਹੀ ਹੈ। ਛੇ ਸੈਕਿੰਡ ਬਾਅਦ ਕਾਰ ਦਾ ਨਿਵਾਣ ਕੋਣ ਸੱਠ ਡਿਗਰੀ ਹੋ ਗਿਆ। ਇਸ ਬਿੰਦੂ ਤੋਂ ਮੀਨਾਰ ਦੇ ਆਧਾਰ ਤੱਕ ਪਹੁੰਚਣ ਲਈ ਕਾਰ ਦੁਆਰਾ ਲਿਆ ਗਿਆ ਸਮਾਂ ਪਤਾ ਕਰੋ। ਬੱਚਿਓ, ਬੜਾ ਹੀ ਵਧੀਆ ਸਵਾਲ ਹੈ ਤੇ ਇਹਦੇ ਵਿੱਚ ਨਾਲ ਦੇ ਨਾਲ ਇਹਨਾਂ ਨੇ ਇੱਕ ਗੱਲ ਹੋਰ ਪਾ ਦਿੱਤੀ ਹੈ ਕਾਰ ਦੀ ਗਤੀ ਦੀ, ਸਮੇਂ ਦੀ। ਸੋ ਅਸੀਂ ਜਿਹੜਾ ਸੂਤਰ ਹੈਗਾ ਜੋ ਅਸੀਂ ਪੜ੍ਹਦੇ ਆਏ ਹਾਂ ਛੋਟੀ ਜਮਾਤਾਂ ਤੋਂ ਵਿਗਿਆਨ ਦੇ ਵਿੱਚ ਕਿ ਸਮਾਂ ਦੂਰੀ ਬਰਾਬਰ ਸਮਾਂ ਗੁਣਾ ਚਾਲ ਜਾਂ ਸਮਾਂ ਗੁਣਾ ਗਤੀ, ਸੋ ਵੀ ਇਹਦੀ ਵਰਤੋਂ ਇੱਥੇ ਹੋਏਗੀ। ਸੋ ਇਹਨਾਂ ਨੇ ਵਿਗਿਆਨ ਤੇ ਗਣਿਤ ਦੋਨਾਂ ਨੂੰ ਰਲਾ ਕੇ ਇਹ ਸਵਾਲ ਬਣਾਇਆ। ਸੋ ਬੱਚਿਓ, ਚਿੱਤਰ ਬਣਾਉਣਾ ਬੜਾ ਵਧੀਆ, ਮਤਲਬ ਚਿੱਤਰ ਬਣਾਉਣਾ ਬਹੁਤ ਹੀ ਲਾਜ਼ਮੀ ਹੈ। ਉਹ ਤਾਂ ਹੋਏਗਾ ਜੇ ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਹਿਜੇ ਸਹਿਜੇ ਸਮਝਿਆ ਜਾਵੇ। ਸੋ ਬੱਚਿਓ, ਇਹ ਚਿੱਤਰ ਬਣ ਗਿਆ ਤੇ ਇਹ ਚਿੱਤਰ ਦੀ ਵੇਰਵਾ ਇੱਥੇ ਹੈਗਾ। ਮੈਂ ਤੁਹਾਨੂੰ ਪਹਿਲੇ ਵੀ ਸਵਾਲਾਂ ਵਿੱਚ ਕਿਹਾ ਕਿ ਚਿੱਤਰ ਬਣਾਉਣ ਦੀ ਜਿਹੜੀ ਗੱਲ ਹੈ ਤੇ ਨਾਲ ਉਹਦਾ ਵੇਰਵਾ ਹੈ, ਉਹਨੂੰ ਰਲਾ ਕੇ ਪੜ੍ਹੋ ਤੇ ਫਿਰ ਸਵਾਲ ਕਰੋ ਤੇ ਅਭਿਆਸ ਕਰੋ, ਤੇ ਫਿਰ ਤੁਹਾਨੂੰ ਇੱਦਾਂ ਦੇ ਸਵਾਲ ਬਿਲਕੁਲ ਵੀ ਤੰਗ ਪਰੇਸ਼ਾਨ ਨਹੀਂ ਕਰਨਗੇ। ਇਹ ਪੰਦਰਾਂ ਸੋਲਾਂ ਸੋਲਾਂ ਸਵਾਲਾਂ ਵਿੱਚੋਂ ਕੋਈ ਬਦਲ ਕੇ ਵੀ ਇਸੀ ਰੂਪ ਦਾ ਕੋਈ ਸਵਾਲ ਦੂਜਾ ਵੀ ਆ ਜਾਏ ਤੇ ਤੁਸੀਂ ਕਰਨ 'ਚ ਤੁਹਾਨੂੰ ਕੋਈ ਤੰਗੀ ਨਹੀਂ ਆਏਗੀ। ਚਿੱਤਰ ਮੁਤਾਬਕ ਏ ਬੀ ਮੀਨਾਰ ਹੈ। ਸੋ ਇੱਕ ਇਹ ਵੀ ਮੀਨਾਰ ਤੇ ਖੜਵੀਂ ਹੁੰਦੀ ਹੈ ਹਮੇਸ਼ਾ ਨਾ। ਸੋ ਏ ਬੀ ਮੀਨਾਰ ਹੈਗੀ ਹੈ ਜਿਸ ਦੇ ਆਧਾਰ ਵੱਲ ਕਾਰ ਆ ਰਹੀ ਹੈ। ਇਹ ਆਧਾਰ ਹੈਗਾ। ਸੋ ਇਹਨਾਂ ਕੀ ਇਹ ਜਿਹੜਾ ਹੈਗਾ, ਇਹ ਕੀ ਹੋ ਗਈ? ਸੜਕ ਹੋ ਗਈ, ਰਾਜਮਾਰਗ ਹੋ ਗਿਆ, ਅਤੇ ਬੀ ਸੀ ਰਾਜਮਾਰਗ ਹੈ। ਸੋ ਬੀ ਸੀ ਅਸੀਂ ਰਾਜਮਾਰਗ ਮੰਨ ਲਿਆ। ਇਹ ਤੇ ਸੜਕ ਇਹਦੇ ਵੱਲ ਭੱਜਦੀ ਆ ਰਹੀ ਹੈ ਮੀਨਾਰ ਦੇ ਵੱਲ, ਠੀਕ ਹੈ।
B C ਦੇ ਸਮਾਂਤਰ ਰੇਖਾ A L ਖਿੱਚੋ। B C ਦੇ ਸਮਾਂਤਰ ਰੇਖਾ A L ਖਿੱਚੋ। ਕਿਉਂ? ਕਿਉਂਕਿ ਬੱਚੋ ਨਿਵਾਣ ਕੋਣ ਦੀ ਗੱਲ ਹੋ ਰਹੀ ਹੈ ਨਾ। ਸੋ ਨਿਵਾਣ ਕੋਣ ਤੇ ਇੱਥੇ ਜਿਹੜਾ ਬੰਦਾ ਖੜਾ ਹੈ ਮੀਨਾਰ ਦੇ ਉੱਤੇ, ਇੱਥੋਂ ਦੇ ਨਾਪਦਾ ਪਿਆ ਤੇ ਉਹਦੀ ਜਿਹੜੀ ਦ੍ਰਿਸ਼ਟੀ ਰੇਖਾ ਹੈਗੀ ਹੈ A L, ਉਹਦੇ ਤੋਂ ਹੀ ਨਿਵਾਣ ਕੋਣ ਨਾਪੇ ਜਾਣਗੇ। ਛੇ ਸੈਕਿੰਡ ਵਿੱਚ C ਤੋਂ D ਤੱਕ ਪਹੁੰਚਦੇ ਮੀਨਾਰ ਦੇ ਸ਼ਿਖਰ A ਤੋਂ ਕਾਰ ਦਾ ਨਿਵਾਣ ਕੋਣ, C ਤੋਂ D ਤੱਕ ਪਹੁੰਚਦੇ ਛੇ ਸੈਕਿੰਡ ਵਿੱਚ, ਇਹਨੂੰ ਛੇ ਸੈਕਿੰਡ ਲੱਗੇ ਨਾ, C ਤੋਂ D ਤੱਕ ਪਹੁੰਚਦੇ ਛੇ ਸੈਕਿੰਡ ਵਿੱਚ C ਤੋਂ D ਤੱਕ ਪਹੁੰਚਦੇ ਮੀਨਾਰ ਦੇ ਸ਼ਿਖਰ A ਤੋਂ ਮੀਨਾਰ ਦੇ ਸ਼ਿਖਰ A ਤੋਂ ਕਾਰ ਦਾ ਨਿਵਾਣ ਕੋਣ ਕਾਰ ਦਾ ਨਿਵਾਣ ਕੋਣ L A C ਤੀਹ ਡਿਗਰੀ ਤੋਂ L A D L A D ਸੱਠ ਹੋ ਜਾਂਦਾ ਹੈ। ਦੇਖੋ ਬੱਚੇ, ਥੋੜੇ ਸ਼ਬਦਾਂ ਦੇ ਵਿੱਚ ਸਾਰੇ ਜਿਹੜੇ ਜਿਹੜਾ ਆਪਣਾ ਕੀ ਕਹਿੰਦੇ ਚਿੱਤਰ ਹੈ, ਉਹਦਾ ਵੇਰਵਾ ਤੁਹਾਨੂੰ ਸਮਝਾ ਦਿੱਤਾ ਗਿਆ। ਹੁਣ ਅਗਰ ਇਹ ਗੱਲ ਤੁਹਾਨੂੰ ਇਹ ਚਿੱਤਰ ਠੀਕ ਬਣ ਗਿਆ, ਇਹ ਚਿੱਤਰ ਦੀ ਸਮਝ ਸਾਨੂੰ ਠੀਕ ਤਰ੍ਹਾਂ ਆ ਗਈ, ਤੇ ਸਵਾਲ ਕਰਨ ਵਿੱਚ ਕੋਈ ਤੰਗੀ ਨਹੀਂ ਹੋਏਗੀ। ਆਓ ਦੇਖੀਏ ਹੁਣ। ਹੁਣ ਕੋਣ A C B ਬਰਾਬਰ ਕੋਣ L A C, ਕੋਣ A C B ਬਰਾਬਰ ਕੋਣ L A C ਬਰਾਬਰ ਤੀਹ ਡਿਗਰੀ ਅਤੇ A D B ਬਰਾਬਰ L A D ਬਰਾਬਰ ਸੱਠ ਡਿਗਰੀ। ਕਿਉਂ? ਇਕਾਂਤਰ ਕੋਣ, ਕਿਉਂਕਿ A L ਅਤੇ B C ਦੋ ਸਮਾਂਤਰ ਰੇਖਾਵਾਂ ਹਨ। ਠੀਕ ਹੈ। ਸੋ ਇਹ ਚੀਜ਼ ਅਸੀਂ ਸੱਤਵੀਂ ਜਮਾਤ 'ਚ ਪੜ੍ਹਦੇ ਆ ਰਹੇ ਹਾਂ, ਹਨਾ, ਕਿ ਦੋ ਰੇਖਾਵਾਂ ਜੇ ਸਮਾਂਤਰ ਹੋਣ ਤੇ ਕਾਟਵੀਂ ਰੇਖਾ ਜਿਹੜੇ ਉਹਨਾਂ ਨੂੰ ਕੱਟਦੀ ਹੈ ਤੇ ਜਿਹੜੇ ਇਕਾਂਤਰ ਕੋਣਾਂ ਦੇ ਜਿਹੜੇ ਜੋੜ ਨੇ ਜੋੜੇ ਨੇ ਉਹ ਬਰਾਬਰ ਹੁੰਦੇ ਨੇ। ਹੁਣ ਮੰਨ ਲਓ ਕਾਰ ਦੀ ਗਤੀ ਬਰਾਬਰ x metre ਪਰ ਸੈਕਿੰਡ, ਕਿਉਂਕਿ ਕਾਰ ਦੀ ਗਤੀ ਦੀ ਗੱਲ ਕੀਤੀ ਹੈ, ਸਮੇਂ ਦੀ ਗੱਲ ਕੀਤੀ ਹੈ, ਟਾਈਮ ਸੈਕਿੰਡ, ਉਹਨਾਂ ਨੇ ਇਹ ਨਹੀਂ ਕਿ ਕਿੰਨੀ ਦੂਰੀ ਤੈਅ ਕਰਦੀ ਹੈ। ਸੋ ਇਹ 'ਚ ਦੂਰੀ ਨਹੀਂ ਦੱਸੀ, ਇਹ 'ਚ ਇਹ ਸਵਾਲ 'ਚ ਥੋੜ੍ਹੀ ਕੁੰਡੀ ਹੈਗੀ ਹੈ। ਸੋ ਇਹਨੂੰ ਇੱਦਾਂ ਸਮਝਣਾ ਹੈ। ਮੰਨ ਲਓ ਕਾਰ ਦੀ ਗਤੀ ਬਰਾਬਰ x metre ਪਰ ਸੈਕਿੰਡ, ਜੋ ਸਾਨੂੰ ਕਾਰ ਦੀ ਗਤੀ ਦਿੱਤੀ ਨਹੀਂ ਹੋਈ, ਸਮਾਂ ਦਿੱਤਾ ਹੈ ਸਿਰਫ ਉਹਨਾਂ ਨੇ। ਦੂਰੀ C D ਤੈਅ ਕਰਨ ਲਈ ਲੱਗਾ ਸਮਾਂ ਛੇ ਸੈਕਿੰਡ, ਇਹ C D C ਤੋਂ ਲੈ ਕੇ D ਤੱਕ ਛੇ ਸੈਕਿੰਡ ਚਾਹੀਏ ਤੇ ਸਮਾਂ ਲੱਗਾ ਕਿੰਨਾ? ਛੇ ਸੈਕਿੰਡ। ਸੋ C D ਦੂਰੀ ਕਿਹਦੇ ਬਰਾਬਰ ਹੋ ਜਾਏਗੀ? ਸਮਾਂ ਆਪਣਾ ਗਤੀ ਗੁਣਾ ਸਮਾਂ ਬਰਾਬਰ ਛੇ ਐਕਸ, ਕਿਉਂ ਦੂਰੀ ਬਰਾਬਰ ਸਮਾਂ ਗੁਣਾ ਗਤੀ। ਇਹ ਗੁਣਾ ਗੁਣਾ ਦਾ ਨਿਸ਼ਾਨ ਹੈ, ਇਹ ਗੁਣਾ ਬੱਚਿਓ x ਹੈਗਾ, ਸੋ x ਛੇ ਬਰਾਬਰ ਛੇ ਐਕਸ। ਹੁਣ ਤ੍ਰਿਭੁਜ A B C ਵਿੱਚ ਕੋਟ ਕੋਣ C, ਕੋਟ ਕੋਣ C ਲਾਗਵੀਂ ਭੁਜਾ ਬਟਾ ਸਨਮੁਖ ਭੁਜਾ B C ਬਟਾ A B ਜਾਂ B C ਬਰਾਬਰ A B cot C ਬਰਾਬਰ A B cot ਤੀਹ ਡਿਗਰੀ। ਸੋ cot ਤੀਹ ਡਿਗਰੀ ਕਿਹਦੇ ਬਰਾਬਰ ਹੁੰਦਾ ਹੈ? ਵਰਗਮੂਲ ਤਿੰਨ, ਜਾਂ B C ਬਰਾਬਰ A B ਗੁਣਾ ਵਰਗਮੂਲ ਤਿੰਨ। ਇਹ ਸਮੀਕਰਨ ਨੂੰ ਦੇਤਾ ਨੰਬਰ ਇੱਕ। ਹੁਣ ਤ੍ਰਿਭੁਜ A B D ਵਿੱਚ cot ਕੋਣ D ਇਹ ਵਾਲਾ ਬਰਾਬਰ B D ਬਟਾ A B, ਲਾਗਵੀਂ ਭੁਜਾ ਬਟਾ ਸਨਮੁਖ ਭੁਜਾ, ਜਾਂ B D ਬਰਾਬਰ A B ਗੁਣਾ cot D, A B ਗੁਣਾ cot ਸੱਠ ਡਿਗਰੀ। ਸੋ cot ਸੱਠ ਕਿਹਦੇ ਬਰਾਬਰ ਹੁੰਦਾ? ਇੱਕ ਬਟਾ ਵਰਗਮੂਲ ਤਿੰਨ। ਸੋ B D ਬਰਾਬਰ E B ਬਟਾ ਵਰਗਮੂਲ ਤਿੰਨ। ਇਹ ਦੋਨੋਂ ਹੁਣ ਇਹਨੂੰ ਨੰਬਰ ਦੋ ਦਿੱਤਾ। ਠੀਕ ਹੈ ਜੀ, ਅੱਗੇ ਚਲੀਏ।
ਹੁਣ B C ਬਰਾਬਰ A B ਵਰਗਮੂਲ ਤਿੰਨ, ਇਹ ਸਾਡੇ ਕੋਲ ਇੱਕ ਸਮੀਕਰਨ ਆਇਆ ਸੀਗਾ, ਤੇ B D ਬਰਾਬਰ A B ਬਟਾ ਵਰਗਮੂਲ ਤਿੰਨ, ਇਹ ਸਾਡੇ ਕੋਲ ਦੂਜਾ ਸਮੀਕਰਨ ਆਇਆ ਸੀਗਾ। ਹੁਣ ਬੱਚਿਓ, ਇੱਕ ਨੂੰ ਦੋ ਨਾਲ ਭਾਗ ਕਰਨ ਤੇ, ਮੈਂ ਭਾਗ ਕਿਉਂ ਕਰ ਰਿਹਾ ਬੱਚਿਓ? ਤਾਂ ਕਿ ਜਿਹੜਾ ਭਾਗ ਕਰਾਂਗੇ ਤੇ A B ਔਰ A B ਕੱਟ ਜਾਏਗਾ, ਠੀਕ ਹੈ। B C ਬਟਾ B D ਬਰਾਬਰ A B ਗੁਣਾ ਵਰਗਮੂਲ ਤਿੰਨ ਬਟਾ A B ਬਟਾ ਵਰਗਮੂਲ ਤਿੰਨ। ਸੋ ਇਹ ਬਣ ਜਾਏਗਾ A B ਬਟਾ ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਬਟਾ A B, ਭਾਵ ਵਰਗਮੂਲ ਤਿੰਨ ਗੁਣਾ ਵਰਗਮੂਲ ਤਿੰਨ ਬਰਾਬਰ ਤਿੰਨ, A B ਔਰ A B ਕੱਟ ਜਾਏਗਾ। ਜਾਂ ਇਹਦਾ ਮਤਲਬ ਕੀ ਹੈ ਕਿ B C ਬਰਾਬਰ ਤਿੰਨ B D, ਇਹ B D ਔਰ ਤਿੰਨ ਗੁਣਾ ਹੋਣਗੇ ਤਿਰਛਾ ਗੁਣਨਫਲ ਦੇ ਨਾਲ। ਸੋ B C ਬਰਾਬਰ ਤਿੰਨ B D ਜਾਂ B C ਕਿਹਦੇ ਬਰਾਬਰ ਹੈ? B D ਜਮਾ C D, B D ਜਮਾ C D ਬਰਾਬਰ ਤਿੰਨ B D, ਠੀਕ ਹੈ। ਹੁਣ ਇੱਕ B D ਇਹ ਸੱਜੇ ਚਲਾ ਗਿਆ, ਤਿੰਨ B D ਘਟਾ ਦੋ ਘਟਾ ਇੱਕ B D ਕਿੰਨਾ ਬਣ ਗਿਆ? ਦੋ B D। ਸੋ ਦੋ B D ਬਰਾਬਰ C D, ਦੋ B D ਬਰਾਬਰ C D ਹੋ ਗਿਆ। ਤੇ C D ਕਿਹਦੇ ਬਰਾਬਰ ਹੈ ਬੱਚਿਓ? ਅਸੀਂ ਪਤਾ ਲਗਾਇਆ ਸੀ ਛੇ x, ਕਿਉਂਕਿ ਇੱਥੋਂ ਦੀ ਲੈ ਕੇ ਇੱਥੇ ਤੱਕ ਕਿੰਨੇ ਸਮਾਂ ਲੱਗਾ ਸੀ? ਛੇ ਸਕਿੰਟ, ਤੇ ਤੇ ਸਪੀਡ ਕਿੰਨੀ ਹੈ? X। ਸੋ ਦੂਰੀ ਕਿੰਨੀ ਸੀ? ਛੇ x। ਸੋ C D ਬਰਾਬਰ ਛੇ x। ਸੋ B D ਬਰਾਬਰ ਛੇ ਆਪਣਾ ਛੇ x ਤੇ ਇਹ ਕਿੰਨਾ ਹੈਗਾ ਆਪਣਾ ਬਟਾ ਦੋ, ਠੀਕ ਹੈ, ਛੇ x ਬਟਾ, ਸੋ B D ਬਰਾਬਰ ਛੇ x ਬਟਾ ਦੋ, ਸੋ ਬਰਾਬਰ ਦੋ ਤੀਆ ਛੇ ਤੇ ਆ ਗਿਆ ਤਿੰਨ x। ਸੋ ਦੂਰੀ B D ਤੈਅ ਕਰਨ ਲਈ ਸਮਾਂ ਕਿੰਨਾ ਲੱਗਾ ਬੱਚਿਓ? ਤਿੰਨ x ਬਟਾ x, ਕਿਉਂਕਿ ਤਿੰਨ x ਕੀ ਹੈ? ਦੂਰੀ, ਤੇ x ਕੀ ਹੈ? ਗਤੀ। ਸਮਾਂ ਬਰਾਬਰ ਦੂਰੀ ਬਟਾ ਗਤੀ, ਸੋ ਤਿੰਨ x ਬਟਾ x, x ਨਾਲ x ਕੱਟ ਗਿਆ, ਬਰਾਬਰ ਤਿੰਨ ਸਕਿੰਟ। ਇਸ ਤਰ੍ਹਾਂ ਕਾਰ ਨੂੰ ਮੀਨਾਰ ਦੇ ਆਧਾਰ ਤੱਕ ਪਹੁੰਚਣ ਲਈ ਤਿੰਨ ਸੈਕਿੰਡ ਲੱਗਣਗੇ। ਭਾਵ C ਤੋਂ D ਤੱਕ ਲੱਗੇ ਛੇ ਸਕਿੰਟ ਤੇ D ਤੋਂ B ਤੱਕ ਆਧਾਰ ਤੱਕ ਪਹੁੰਚਣ ਲਈ ਲੱਗਣਗੇ ਤਿੰਨ ਸੈਕਿੰਡ। ਹੁਣ ਬੱਚਿਓ ਦੇਖੋ, ਆਓ ਇੱਥੇ ਹੁਣ ਦੇਖੋ, ਇਹ ਭਾਗ ਕਰਨ ਦੀ ਗੱਲ ਹੈ ਨਾ, ਮੈਂ ਕੋਟ ਲੈ ਕੇ ਸਵਾਲ ਕੀਤਾ ਹੈ। ਹੁਣ ਇਸੀ ਸਵਾਲ ਨੂੰ ਅਸੀਂ ਟੈਨ ਲੈ ਕੇ ਕਰਦੇ ਹਾਂ, ਤੇ ਤੁਸੀਂ ਦੋਨਾਂ ਚੋਂ ਜਿਹੜਾ ਤੁਹਾਨੂੰ ਕੰਮ ਸੌਖਾ ਲੱਗੇ ਉਹ ਕਰ ਲਓ, ਪਰ ਅਭਿਆਸ ਦੋਨਾਂ ਦੇ ਨਾਲ ਕਰੋ, ਇਹਦੇ ਨਾਲ ਤੁਹਾਡੀ ਮੁਹਾਰਤ ਵਧੀਆ ਹੋ ਜਾਏਗੀ, ਸਿਧਾਂਤ ਜ਼ਿਆਦਾ ਸਪਸ਼ਟ ਹੋਣਗੇ। ਦੂਜੀ ਵਿਧੀ ਦੂਜੀ ਵਿਧੀ ਬੱਚਿਓ, ਇੱਥੇ ਤੱਕ ਤੇ ਸਾਰਾ ਸੇਮ ਹੈਗਾ, ਸੋ ਮੈਂ ਦੁਹਰਾਵਾਂਗਾ ਨਹੀਂ, ਜਿਹੜਾ ਪਹਿਲੇ ਕੀਤਾ ਸੀਗਾ ਉਹ ਬਿਲਕੁਲ ਇੱਕੋ ਜਿਹਾ ਜਿੱਦਾਂ ਪਹਿਲੇ ਸੀਗਾ, ਸਿਰਫ ਫਰਕ ਹੈ ਇੱਥੇ, ਹਾਂ ਮਤਲਬ ਇੱਥੇ ਤੱਕ ਬਰਾਬਰ ਹੈ। ਇੱਥੇ ਮੈਂ tan C ਲਿਆ, ਹੁਣ tan C A B ਬਟਾ B C, ਪਹਿਲੇ B C ਬਟਾ A B C, ਹੁਣ A B ਬਟਾ B C ਲੈ ਲਿਆ। ਸੋ A B ਬਰਾਬਰ ਕਿੰਨਾ ਹੋ ਗਿਆ? ਹੁਣ A B ਬਰਾਬਰ B C ਗੁਣਾ ਬਟਾ ਵਰਗਮੂਲ ਤਿੰਨ, ਠੀਕ ਹੈ, ਕਿਉਂਕਿ tan ਤੀਹ ਡਿਗਰੀ ਇੱਕ ਬਟਾ ਵਰਗਮੂਲ ਤਿੰਨ ਹੁੰਦਾ ਹੈ। ਇੱਥੇ tan D ਲਿਆ ਮੈਂ, ਸੋ A B ਬਰਾਬਰ B D ਵਰਗਮੂਲ ਤਿੰਨ। ਹੁਣ ਤੁਸੀਂ ਬੱਚੋ ਦੇਖ ਰਹੇ ਹੋ ਕਿ ਉਸੇ ਸਵਾਲ ਨੂੰ ਕੋਟ ਲੈ ਕੇ ਵੀ ਕਰ ਸਕਦੇ ਹਾਂ, tan ਲੈ ਕੇ ਵੀ ਕਰ ਸਕਦੇ ਹਾਂ, ਤੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਬੋਝ ਨਹੀਂ ਰੱਖਣਾ ਕਿ ਰੱਟਾ ਲਾ ਕੇ ਨਹੀਂ ਰੱਖਣਾ ਵੀ ਇਹ ਸਵਾਲ ਨੂੰ ਮੈਂ tan ਦੇ ਨਾਲ ਕਰਨਾ ਹੈ, ਇਹ ਸਵਾਲ ਨੂੰ ਕੋਟ ਦੇ ਨਾਲ ਕਰਨਾ ਹੈ। ਤੁਸੀਂ ਕਿਸੇ ਵੀ ਢੰਗ ਦੇ ਨਾਲ ਬਸ ਇਹ ਦੇਖਣਾ ਕਿ ਸਨਮੁਖ ਭੁਜਾ ਤੇ ਲਾਗਵੀਂ ਭੁਜਾ ਜਿੱਥੇ ਹੈਗੀ ਹੈ ਉੱਥੇ ਕੋਟ ਜਾਂ tan ਵਰਤਿਆ ਜਾਏਗਾ, ਤੇ ਜਿੱਥੇ ਲਾਗਵੀਂ ਭੁਜਾ ਤੇ ਕਰਨ ਹੈਗਾ ਉੱਥੇ ਸੀਕੈਂਟ ਜਾਂ ਕੋਸੀਕੈਂਟ ਵਰਤਿਆ ਜਾਏਗਾ। ਜਿੱਥੇ ਸਨਮੁਖ ਭੁਜਾ ਤੇ ਕਰਨ ਹੈਗਾ ਉੱਥੇ ਸੀਕੈਂਟ, ਸਾਈਨ ਤੇ ਜਾਂ ਕੋਸੀਕੈਂਟ ਵਰਤਿਆ ਜਾਏਗਾ, ਠੀਕ ਹੈ। ਆਓ ਦੇਖੀਏ, ਹੁਣ ਸਾਨੂੰ ਇਹ ਮਿਲਿਆ A B ਬਰਾਬਰ B C ਬਟਾ ਵਰਗਮੂਲ ਤਿੰਨ ਤੇ A B ਬਟਾ ਬਰਾਬਰ B D ਵਰਗਮੂਲ ਤਿੰਨ। ਉੱਥੇ ਦੇਖੋ ਬੱਚੇ, ਦੋਨੋਂ ਸਮੀਕਰਨ ਜਦੋਂ ਮੈਂ ਕੋਟ ਲਿਆ ਸੀਗਾ, ਮੈਂ ਕੀ ਕਿਹਾ ਸੀ? ਮੈਂ ਕਿਹਾ ਦੋਨਾਂ ਨੂੰ ਭਾਗ ਕਰੋ ਤਾਂ ਕਿ A B ਵੀ ਕੱਟ ਜਾਏ। ਹੁਣ ਮੈਨੂੰ ਭਾਗ ਕਰਨ ਦੀ ਲੋੜ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਇਹ ਵੀ A B ਦੇ ਬਰਾਬਰ, ਇਹ ਵੀ A B ਦੇ ਬਰਾਬਰ ਹੈ ਤੇ ਦੋਨਾਂ ਦੇ ਸੱਜੇ ਪਾਸੇ ਬਰਾਬਰ ਹੋ ਜਾਣਗੇ। ਸੋ ਇੱਕ ਅਤੇ ਦੋ ਤੋਂ ਪ੍ਰਾਪਤ ਹੁੰਦਾ ਹੈ। ਮਤਲਬ ਤੁਸੀਂ ਕਹਿ ਸਕਦੇ ਹੋ ਕਿ ਇਹ ਵਾਲਾ ਜਿਹੜਾ ਵਿਧੀ ਹੈਗੀ ਹੈ ਕੋਟ ਵਾਲੀ ਵਿਧੀ ਤੋਂ ਥੋੜੀ ਸੌਖੀ ਹੈ, ਠੀਕ ਹੈ। ਸੋ ਇਹਦਾ ਮਤਲਬ ਕੀ ਹੋਇਆ ਕਿ B C ਬਟਾ ਵਰਗਮੂਲ ਤਿੰਨ ਬਰਾਬਰ ਹੈਗਾ B D ਵਰਗਮੂਲ ਤਿੰਨ ਦੇ, ਠੀਕ ਹੈ ਜੀ। ਤੇ ਹੁਣ ਕੀ ਹੋਇਆ? ਹੁਣ B C ਕਿਹਦੇ ਬਰਾਬਰ ਹੋ ਜਾਏਗਾ? ਇਹ ਵਰਗਮੂਲ ਤਿੰਨ ਇੱਥੇ ਗੁਣਾ ਹੋ ਜਾਏਗਾ, ਬਰਾਬਰ B D ਗੁਣਾ ਵਰਗਮੂਲ ਤਿੰਨ ਵਰਗਮੂਲ ਤਿੰਨ। ਸੋ ਇਹ ਬਣ ਗਿਆ ਤਿੰਨ B D, ਜਾਂ B C ਬਰਾਬਰ ਤਿੰਨ B D ਜਾਂ B D ਜਮਾ C D ਬਰਾਬਰ ਤਿੰਨ B D। ਸੋ ਇੱਕ B D ਇੱਥੇ ਆ ਗਿਆ, ਘਟ ਗਿਆ, ਤਿੰਨ B D ਚੋਂ ਇੱਕ B D ਜਾਂ ਦੋ B D। ਸੋ ਦੋ B D ਬਰਾਬਰ C D ਤੇ C D ਬਰਾਬਰ ਹੈਗਾ ਛੇ ਐਕਸ ਦੇ ਤੇ B D ਬਰਾਬਰ ਕਿਹਦੇ ਹੋ ਜਾਏਗਾ? ਛੇ ਐਕਸ ਬਟਾ ਦੋ ਬਰਾਬਰ ਤਿੰਨ ਐਕਸ। ਸੋ ਦੂਰੀ B D ਤੈਅ ਕਰਨ ਲਈ ਸਮਾਂ ਕਿੰਨਾ ਲੱਗੇਗਾ? ਤਿੰਨ ਐਕਸ ਬਟਾ x। x x ਕੱਟ ਗਿਆ, ਬਰਾਬਰ ਤਿੰਨ, ਜੋ ਕਿ ਸਕਿੰਟਾਂ ਵਿੱਚ ਹੈ। ਇਸ ਤਰ੍ਹਾਂ ਕਾਰ ਨੂੰ ਮੀਨਾਰ ਦੇ ਆਧਾਰ ਤੱਕ ਪਹੁੰਚਣ ਲਈ ਤਿੰਨ ਸੈਕਿੰਡ ਲੱਗਣਗੇ। ਆਓ ਹੁਣ ਬੱਚਿਓ ਆਖਰੀ ਸਵਾਲ ਸੋਲ੍ਹਵਾਂ ਕਰੀਏ। ਮੀਨਾਰ ਦੇ ਆਧਾਰ ਤੇ ਇੱਕ ਸਰਲ ਰੇਖਾ ਚਾਰ ਮੀਟਰ ਅਤੇ ਨੌਂ ਮੀਟਰ ਦੀ ਦੂਰੀ ਤੇ ਸਥਿਤ ਦੋ ਬਿੰਦੂਆਂ ਤੋਂ ਮੀਨਾਰ ਦੇ ਸਿਖਰ ਦੇ ਉਚਾਨ ਕੋਣ ਪੂਰਕ ਹਨ। ਹੁਣ ਸਾਨੂੰ ਬੱਚੇ ਦੇਖੋ, ਇਹ ਪੂਰਕ ਕੋਣ ਬਾਰੇ ਅਸੀਂ ਸੱਤਵੀਂ ਜਮਾਤ ਵਿੱਚ ਪੜ੍ਹ ਚੁੱਕੇ ਹਾਂ ਤੇ ਉਸ ਤੋਂ ਬਾਅਦ ਇਹਦਾ ਜ਼ਿਕਰ ਅੱਠਵੀਂ, ਨੌਵੀਂ, ਦਸਵੀਂ ਚ ਹੁਣ ਹੋ ਰਿਹਾ। ਸੋ ਜਿਹੜੇ ਬੱਚਿਆਂ ਨੂੰ ਪੂਰਕ ਕੋਣ ਦਾ ਨਹੀਂ ਪਤਾ ਹੋਏਗਾ, ਉਹ ਬੱਚੇ ਸਵਾਲ ਨਹੀਂ ਕਰ ਸਕਣਗੇ। ਇਸ ਕਰਕੇ ਬੱਚਿਓ ਗਣਿਤ ਦੀ ਜਾਂ ਜਿਹੜਾ ਵੀ ਵਿਸ਼ਾ ਅਸੀਂ ਪੜ੍ਹਦੇ ਹਾਂ ਉਹਦੀ ਸ਼ਬਦਾਵਲੀ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਕਾਂਤਰ ਕੋਣ ਕਿਹੜੇ ਹੁੰਦੇ ਨੇ, ਸੰਪੂਰਕ ਕੋਣ ਕਿਹੜੇ ਹੁੰਦੇ ਨੇ, ਪੂਰਨ ਕੋਣ ਕਿਹੜੇ ਹੁੰਦੇ ਨੇ, ਰਿਫਲੈਕਸ ਕੋਣ ਕਿਹੜੇ ਹੁੰਦੇ ਨੇ, ਸਨਮੁਖ ਸਿਖਰ ਕੋਣ ਕਿਹੜੇ ਹੁੰਦੇ ਨੇ, ਲਾਗਵੇਂ ਕੋਣ ਕਿਹੜੇ ਹੁੰਦੇ ਨੇ, ਹਨਾ। ਸੋ ਇਹ ਸਭ ਗੱਲਾਂ ਦਾ ਪਤਾ ਹੋਣਾ ਚਾਹੀਦਾ। ਸੋ ਸਿੱਧ ਕਰੋ ਕਿ ਮੀਨਾਰ ਦੀ ਦੂਰੀ ਛੇ ਮੀਟਰ ਹੈ। ਸੋ ਚਿੱਤਰ ਮੁਤਾਬਕ A B ਮੀਨਾਰ ਹੈ, ਇਹ ਚਿੱਤਰ ਬਣਾ A B ਮੀਨਾਰ ਹੈ, ਜਿਸ ਦੇ ਆਧਾਰ A ਤੋਂ ਸਰਲ ਰੇਖਾ ਤੇ ਚਾਰ ਮੀਟਰ, ਜਿਸ ਦੇ ਆਧਾਰ ਬੱਚੇ ਇੱਥੇ ਇੱਥੇ B ਆਣਾ ਸੀ, ਮਾਫ ਕਰਨਾ, ਆਧਾਰ B ਹੈਗਾ, ਠੀਕ ਹੈ। ਇਹ ਗਲਤੀ ਹੋ ਗਈ ਉਹਨਾਂ ਟਾਈਪਿੰਗ 'ਚ, ਕਿਉਂਕਿ A ਤੇ ਸ਼ਿਖਰ ਹੈਗਾ, ਇਹ B ਹੈਗਾ, ਜਿਸ ਦੇ ਆਧਾਰ B ਤੋਂ ਸਰਲ ਰੇਖਾ ਤੇ ਚਾਰ ਮੀਟਰ ਅਤੇ ਨੌਂ ਮੀਟਰ ਦੀ ਦੂਰੀ ਤੇ ਕ੍ਰਮਵਾਰ ਦੋ ਬਿੰਦੂ C ਅਤੇ D ਸਥਿਤ ਹਨ। ਆਧਾਰ B ਤੋਂ C ਤੇ D, ਇਹ C ਚਾਰ ਮੀਟਰ ਹੈ ਤੇ D ਜਿਹੜਾ ਹੈ ਇਹ ਨੌਂ ਮੀਟਰ ਹੈ, ਠੀਕ ਹੈ ਜੀ।
ਇਹਨਾਂ ਬਿੰਦੂਆਂ ਤੋਂ ਮੀਨਾਰ ਦੇ ਸਿਖਰ ਦੇ ਉਚਾਨ ਕੋਣ ਪੂਰਕ ਕੋਣ ਹਨ। ਹੁਣ ਬੱਚੇ, ਪੂਰਕ ਕੋਣ ਉਹ ਹੁੰਦੇ ਨੇ ਜਿਨ੍ਹਾਂ ਦਾ ਜੋੜ ਨੱਬੇ ਡਿਗਰੀ ਹੁੰਦਾ ਹੈ। ਸੋ ਅਸੀਂ ਲਿਖਾਂਗੇ, ਅਸੀਂ ਜਾਣਦੇ ਹਾਂ ਕਿ ਪੂਰਕ ਕੋਣਾਂ ਦਾ ਜੋੜ ਨੱਬੇ ਡਿਗਰੀ ਹੁੰਦਾ ਹੈ। ਸੋ ਮੰਨ ਲਓ ਕੋਣ A C B theta, ਇਹ ਵਾਲਾ ਕੋਣ ਮੰਨ ਲਓ A C B theta. ਸੋ ਦੂਜਾ ਕਿਹੜਾ ਆ ਜਾਏਗਾ? ਨੱਬੇ ਘਟਾ ਥੀਟਾ, ਕਿਉਂਕਿ ਦੋਨਾਂ ਦਾ ਜੋੜ ਨੱਬੇ ਡਿਗਰੀ ਹੈਗਾ। ਸੋ A C B theta ਅਤੇ A D B ਬਰਾਬਰ ਨੱਬੇ ਘਟਾ ਥੀਟਾ। ਹੁਣ ਤ੍ਰਿਭੁਜ A B C ਵਿੱਚ tan theta ਬਰਾਬਰ A B ਬਟਾ B C, ਸਨਮੁਖ ਭੁਜਾ ਬਟਾ ਲਾਗਵੀਂ ਭੁਜਾ ਬਰਾਬਰ A B ਬਟਾ B C ਕਿੰਨਾ ਹੈਗਾ? ਚਾਰ। ਇਹਨੂੰ ਸਮੀਕਰਨ ਦਿੱਤਾ ਇੱਕ। ਤ੍ਰਿਭੁਜ A B D ਵਿੱਚ cot ਨੱਬੇ ਮਾਈਨਸ ਥੀਟਾ, ਹੁਣ ਇੱਥੇ cot ਨੱਬੇ ਮਾਈਨਸ ਥੀਟਾ ਲਵਾਂਗੇ, ਤੁਹਾਨੂੰ ਪਤਾ ਲੱਗਿਆ ਕਿਉਂ, A B ਬਟਾ B D ਬਰਾਬਰ ਨੌ ਬਟਾ A B। ਪੁੱਠਾ ਹੋ ਗਿਆ ਨਾ, ਇਹ ਲਾਗਵੀਂ ਭੁਜਾ ਹੈ cot ਨੱਬੇ ਮਾਈਨਸ ਥੀਟਾ, ਸੋ A B ਬਟਾ B D cot ਨੱਬੇ ਮਾਈਨਸ ਥੀਟਾ B D ਬਟਾ A B। ਮਾਫ ਕਰਨਾ ਵੀ ਗਲਤੀ ਹੋ ਗਈ ਬੱਚਿਓ, typing mistake, sorry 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 sorry. ਇਹ ਕੀ ਹੋ ਗਿਆ? B D ਤੇ ਆਏਗਾ A B, typing 'ਚ ਗਲਤੀ ਹੋ ਗਈ। ਠੀਕ ਹੈ ਬੱਚਿਓ, ਇਹ ਹੈਗਾ B D ਬਟਾ A B, B D ਬਟਾ A B, ਲਾਗਵੀਂ ਭੁਜਾ ਬਟਾ ਸਨਮੁਖ ਭੁਜਾ, ਸੋ ਨੌ ਬਟਾ A B। ਬੜੀ ਇੱਥੇ ਮੈਂ ਠੀਕ ਲਿਖਿਆ, ਇੱਥੇ ਗਲਤ ਟਾਈਪ ਹੋ ਗਿਆ। ਠੀਕ ਹੈ। ਸੋ ਬੱਚੇ ਹੁਣ cot ਨੱਬੇ ਮਾਈਨਸ ਥੀਟਾ ਕਿਹਦੇ ਬਰਾਬਰ ਹੁੰਦਾ ਹੈ? Tan theta ਦੇ ਬਰਾਬਰ। Tan ਨੱਬੇ ਮਾਈਨਸ ਥੀਟਾ ਕਿਹਦੇ ਬਰਾਬਰ ਹੁੰਦਾ? Cot theta ਦੇ ਬਰਾਬਰ। Sin ਨੱਬੇ ਮਾਈਨਸ ਥੀਟਾ ਕਿਹਦੇ ਬਰਾਬਰ ਹੁੰਦਾ? Cosecant theta ਦੇ ਬਰਾਬਰ। Cosecant ਨੱਬੇ ਮਾਈਨਸ ਥੀਟਾ ਕਿਹਦੇ ਬਰਾਬਰ ਹੁੰਦਾ ਹੈ? Sin theta ਦੇ ਬਰਾਬਰ। Cos, sorry ਮਾਫ ਕਰਨਾ, sin ਨੱਬੇ ਮਾਈਨਸ ਥੀਟਾ ਬਰਾਬਰ ਹੁੰਦਾ cos theta ਦੇ ਬਰਾਬਰ। Cos ਨੱਬੇ ਮਾਈਨਸ ਥੀਟਾ ਬਰਾਬਰ ਹੁੰਦਾ sin theta ਦੇ ਬਰਾਬਰ। Secant ਨੱਬੇ ਮਾਈਨਸ ਥੀਟਾ ਬਰਾਬਰ ਹੁੰਦਾ cosecant theta ਦੇ ਬਰਾਬਰ। ਠੀਕ ਹੈ, ਤੇ cosecant ਨੱਬੇ ਮਾਈਨਸ ਥੀਟਾ ਬਰਾਬਰ ਹੁੰਦਾ ਆਪਣਾ secant theta ਦੇ ਬਰਾਬਰ। ਸੋ ਇਹਨਾਂ ਗੱਲਾਂ ਦਾ ਬੱਚਿਓ ਖਿਆਲ ਰੱਖਣਾ, ਠੀਕ ਹੈ। ਸੋ cot ਨੱਬੇ ਮਾਈਨਸ ਥੀਟਾ ਬਰਾਬਰ ਹੁੰਦਾ ਹੈ tan theta ਦੇ ਬਰਾਬਰ। ਸੋ ਇਹਦੀ ਜਗ੍ਹਾ ਕੀ ਆ ਜਾਏਗਾ? Tan theta ਬਰਾਬਰ ਨੌ ਬਟਾ A B। ਠੀਕ ਹੈ ਜੀ। ਸੋ ਹੁਣ ਬੱਚਿਓ ਕੀ ਹੋ ਗਿਆ, ਇਹ ਸਾਡਾ ਇਹ ਵੀ ਖੱਬਾ ਪਾਸਾ ਵੀ tan theta, ਇੱਥੇ ਵੀ ਖੱਬਾ ਪਾਸਾ tan theta. ਸੋ A B ਬਟਾ ਚਾਰ ਬਰਾਬਰ ਨੌ ਬਟਾ A B ਹੋ ਜਾਏਗਾ। ਇੱਕ ਅਤੇ ਦੋ ਤੋਂ ਪ੍ਰਾਪਤ ਹੁੰਦਾ ਹੈ A B ਬਟਾ ਚਾਰ ਬਰਾਬਰ ਨੌ ਬਟਾ A B। ਤਿਰਛਾ ਗੁਣਨਫਲ ਕੀਤਾ, A B ਗੁਣਾ A B ਬਰਾਬਰ ਨੌ ਗੁਣਾ ਚਾਰ, ਨੌ ਗੁਣਾ ਚਾਰ ਬਰਾਬਰ ਛੱਤੀ, A B ਗੁਣਾ A B, A B ਵਰਗ ਤੇ ਛੱਤੀ ਬਰਾਬਰ ਛੇ ਵਰਗ। ਸੋ ਘਾਤ ਦੋ ਘਾਤ ਦੋ ਕੱਟ ਗਏ, A B ਬਰਾਬਰ ਛੇ। ਇਹ ਅਸੀਂ ਸਿੱਧ ਕਰਨਾ ਸੀ ਕਿ A B ਦੀ ਉਚਾਈ ਛੇ ਮੀਟਰ ਹੈ। ਇਸ ਤਰ੍ਹਾਂ ਸਿੱਧ ਹੁੰਦਾ ਹੈ ਕਿ ਮੀਨਾਰ ਦੀ ਉਚਾਈ ਛੇ ਮੀਟਰ ਹੈ।
ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਨੌਂ ਪੁਆਇੰਟ ਇੱਕ ਦੇ ਆਖਰੀ ਦੋ ਸਵਾਲ, ਤੇ ਇਹਦੇ ਨਾਲ ਤੁਹਾਡਾ ਇਹ ਵਾਲਾ ਅਭਿਆਸ ਤੇ ਇਸ ਅਭਿਆਸ ਵਿੱਚ ਇੱਕੋ ਹੀ ਅਮਲੀ ਇਸ ਅਧਿਆਇ ਵਿੱਚ ਇੱਕੋ ਹੀ ਅਭਿਆਸ ਸੀਗਾ। ਸੋ ਇਹ ਵਾਲਾ ਚੈਪਟਰ ਤੁਹਾਡਾ, ਇਹ ਵਾਲਾ ਅਧਿਆਇ ਇੱਥੇ ਖਤਮ ਹੁੰਦਾ ਹੈ ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।